ਰਾਗਾਗਾ ਦੇ ਵਿੱਚ ਸੌਰੀ ਨੇ ਜਵਾਈ ਦਾ ਕਤਲ ਕੀਤਾ ਹੈ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਗਿਆ ਦੱਸਦੇ ਕਿ ਪੁਲਿਸ ਦੇ ਅਨੁਸਾਰ ਮ੍ਰਿਤਕ ਅਤੇ આરોપી ਇੱਕੋ ਪਿੰਡ ਦੇ ਰਹਿਣ ਵਾਲੇ ਨੇ ਡੀਐਸਪੀ ਲਹਿਰਾਗਾਗਾ ਨੇ ਜਾਣਕਾਰੀ ਦਿੱਤੀ ਤੇ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਭਾਈ ਕੇ ਪਿਸੌਰ ਨੇੜੇ ਠਿਕਾਣੇ ਤੇ ਕੋਈ ਝਗੜਾ ਹੋਇਆ ਸੀ ਤੇ ਮੌਕੇ ਤੇ ਜਾ ਕੇ ਦੇਖਿਆ ਗਿਆ ਤਾਂ ਗੁਰਦੀਪ ਸਿੰਘ ਵਾਸੀ ਮ੍ਰਿਤਕ ਹਾਲਤ ਦੇ ਵਿੱਚ ਪਿਆ ਗਿਆ ਪਿੰਡ ਭਾਈ ਕੇ ਪਿਸੌਰ ਦੇ ਹੀ આરોપી ਗੁਰਜਨ ਸਿੰਘ ਨੂੰ ਕਤਲ ਦੇ aarop ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ ਹੁਣ ਮ੍ਰਿਤਕ ਅਤੇ આરોપી ਇੱਕੋ ਪਿੰਡ ਦੇ ਰਹਿਣ ਵਾਲੇ ਸਨ ਰਿਸ਼ਤੇ ਦੇ ਵਿੱਚ ਸੌਰਾ ਤੇ ਜਵਾਈ ਲੱਗਦੇ ਸੀ ਤੇ ਇਸ ਘਟਨਾ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ। ਕੱਲ 27 9 24 ਨੂੰ ਦੇਰ ਰਾਤ ਸੂਚਨਾ ਮਿਲੀ ਸੀ ਕਿ ਭਾਈ ਕੀ ਪਿਸ਼ੌਰ ਠੇਕੇ ਤੇ ਕੋਈ ਝਗੜਾ ਹੋ ਗਿਆ ਹੈ ਤੇ ਉੱਥੇ ਕੋਈ ਵਿਅਕਤੀ ਗੰਭੀਰ ਹਾਲਤ ਦੇ ਵਿੱਚ ਪਿਆ ਹੈ ਜਿਸ ਤੇ ਮੁੱਖ ਅਫਸਰ ਥਾਣਾ ਲਹਿਰਾ ਉੱਤੇ ਪਹੁੰਚੇ ਅਸੀਂ ਵੀ ਉੱਥੇ ਪਹੁੰਚੇ ਜਾ ਕੇ ਦੇਖਿਆ ਕਿ ਉੱਥੇ ਗੁਰਦੀਪ ਸਿੰਘ ਇਲੀਅਸ ਕੋਗੜ son of ਨਾਇਬ ਸਿੰਘ ਪਿੰਡ ਭਾਈ ਕੀ ਪਿਸ਼ੌਰ ਅਮਰਿਤਕ ਖਾਲਸਾ ਦੇ ਵਿੱਚ ਪਿਆ ਸੀ। ਤੇ ਉਸ ਤੋਂ ਬਾਅਦ ਤਫਤੀਸ਼ ਕੀਤੀ ਤਾਂ ਪਤਾ ਲੱਗਿਆ ਕਿ ਇਸ ਦਾ ਜਿਹੜਾ ਕਤਲ ਹੈ ਗੁਰਜੰਤ ਸਿੰਘ son of ਮੁਕੰਦ ਸਿੰਘ ਵਾਸੀ ਭਾਈਕੀ ਪਿਸ਼ੌਰ ਇਹਨੇ ਕੀਤਾ ਹੈ ਗੁਰਜੰਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ ਇਹਦੇ ਨਾਲ ਇਹਦੇ ਹੋਰ ਸਾਥੀ ਸੀ ਉਹਨਾਂ ਬਾਰੇ ਪਤਾ ਕੀਤਾ ਜਾ ਰਿਹਾ ਸਰ ਇਹਨਾਂ ਦਾ ਰਿਸ਼ਤਾ ਕੀ ਸੀ ਜਿਹਨੇ ਮਾਰਿਆ ਕਿਉਂ ਮਾਰਿਆ ਜੀ ਇਹਨਾਂ ਦੀ ਪਰਿਵਾਰਕ ਆਪਸੀ ਰੰਜਿਸ਼ਬਾਦੀ ਚੱਲਦੀ ਸੀ ਜੀ ਆਪਸ ਵਿੱਚ ਸਹੁਰਾ ਤੇ ਜਵਾਈ ਸਨ ਤੇ ਸਹੁਰੇ ਨੇ ਜਵਾਈ ਦਾ ਕਤਲ ਕੀਤਾ ਜੀ ਉਹਨਾਂ ਅਗਲੀ ਕਾਰਵਾਈ ਕੀ ਹੈ ਕਿੰਨੇ ਗ੍ਰਿਫਤਾਰ ਕਰੇ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਜੀ ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਜਾ ਰਹੀ ਹੈ